ਅੱਜ ਦੇ ਜ਼ਮਾਨੇ ਦੇ ਵਿੱਚ ਜਿੱਥੇ ਲੋਕ ਆਪਣਿਆਂ ਨੂੰ ਛੱਡ ਦਿੰਦੇ ਨੇ ਤੇ ਬਿਮਾਰੀ ਜਾਂ ਮੌਤ ਹੋਣ ਤੋਂ ਬਾਅਦ ਆਪਣਿਆਂ ਦੇ ਨਾਲ ਹੀ ਨਹੀਂ ਖੜਦੇ, ਤਾਂ ਉੱਥੇ ਹੀ ਇਨਸਾਨੀਅਤ ਦੀ ਇੱਕ ਵੱਡੀ ਮਿਸਾਲ ਸੰਗਰੂਰ ਤੋਂ ਸਾਹਮਣੇ ਆਈ ਹੈ, ਜਿੱਥੇ ਦੇ ਰਹਿਣ ਵਾਲੇ ਰਮੇਸ਼ ਕੁਮਾਰ ਅੱਜ ਤੱਕ 5000 ਤੋਂ ਜ਼ਿਆਦਾ ਲਾਵਾਰਿਸ ਲਾਸ਼ਾਂ ਦਾ ਖੁਦ ਆਪਣੇ ਹੱਥੀਂ ਅੰਤਿਮ ਸੰਸਕਾਰ ਕਰ ਚੁੱਕੇ ਨੇ। ਇੰਨਾ ਹੀ ਨਹੀਂ, ਸੰਸਕਾਰ ਤੋਂ ਬਾਅਦ ਰਮੇਸ਼ ਮ੍ਰਿਤਕ ਦੀਆਂ ਅੰਤਿਮ ਕਿਰਿਆਵਾਂ ਵੀ ਉਸ ਦੇ ਧਰਮ ਦੇ ਮੁਤਾਬਿਕ ਕਰਦੇ ਨੇ ਤੇ ਰਮੇਸ਼ ਕੁਮਾਰ ਲਾਸ਼ ਨੂੰ ਵੇਖ ਕੇ ਪਹਿਚਾਣ ਲੈਂਦੇ ਨੇ ਕਿ ਉਹ ਕਿਸ ਧਰਮ ਦਾ ਹੋਵੇਗਾ ਤੇ ਉਸ ਧਰਮ ਦੇ ਮੁਤਾਬਕ ਹੀ ਉਹ ਅੰਤਿਮ ਸੰਸਕਾਰ ਦੀਆਂ ਰਸਮਾਂ ਖੁਦ ਨਿਭਾਉਂਦੇ ਨੇ। ਤੇ ਇਸ ਤੋਂ ਬਾਅਦ ਮ੍ਰਿਤਕ ਦੀਆਂ ਅਸਥੀਆਂ ਨੂੰ ਵੀ ਜੇਕਰ ਉਹ ਹਿੰਦੂ ਹੈ ਤਾਂ ਹਰਿਦੁਆਰ, ਜੇਕਰ ਉਹ ਸਿੱਖ ਹੈ ਤਾਂ ਸ਼੍ਰੀ ਕੀਰਤਪੁਰ ਸਾਹਿਬ ਜਾ ਕੇ ਪਾ ਕੇ ਆਉਂਦੇ ਨੇ।
ਪਹਿਲੀ ਡੈੱਡ ਬੋਡੀ ਮੈਂ 85 ਦੇ ਵਿੱਚ ਕੀਤੀ ਸੀਗੀ।
ਤਾਂ 1985 ਤੋਂ ਲੈ ਕੇ ਹੁਣ ਤੱਕ ਤੁਸੀਂ ਕਿੰਨੇ ਲੋਕਾਂ ਦੇ ਜਿਹੜੇ ਲਾਵਾਰਸ ਲਾਸ਼ਾਂ ਨੇ, ਉਹਨਾਂ ਦਾ ਦਾਹ ਸੰਸਕਾਰ ਕਰ ਚੁੱਕੇ ਹੋ?
ਸਰ, ਲਵਾਰਸ ਡੈੱਡ ਬੋਡੀਆਂ ਤਾਂ ਜੀ ਮੈਂ ਲਗਭਗ 5000 ਦੇ ਨੇੜੇ ਕਰ ਚੁੱਕਿਆ ਜੀ, 5000 ਦੇ ਨੇੜੇ।
ਤਾਂ ਕਾਰੋਬਾਰ ਕੀ ਹੈ ਤੁਹਾਡਾ ਇਸ ਤੋਂ ਇਲਾਵਾ ਹੋਰ?
ਕਾਰੋਬਾਰ ਮੈਂ ਬਸ ਪਹਿਲਾਂ ਮੈਂ ਜੀ 1992 ਦੇ ਵਿੱਚ ਮੈਂ ਪੜ੍ਹਦਾ ਹੁੰਦਾ ਸੀਗਾ, ਇੱਕ ਸਾਲਾਨਾ ਸਮਾਗਮ ਹੁੰਦਾ ਹੈਗਾ ਕਾਲਜਾਂ ਵਿੱਚ, ਮੈਂ ਸਪੋਰਟਸਮੈਨ ਸੀਗਾ, ਮੈਂ ਸਪੋਰਟਸਮੈਨ ਸੀ ਪੰਜਾਬ।
ਤੁਸੀਂ ਕੋਈ ਵੀ ਕੰਮ ਨਹੀਂ ਕਰਦੇ?
ਨਹੀਂ ਸਰ।
ਤਾਂ ਇਸ ਚੀਜ਼ ਤੋਂ ਕੋਈ ਇਨਕਮ ਹੁੰਦੀ ਹੈ ਜਾਂ ਤੁਹਾਨੂੰ ਕੋਈ ਪ੍ਰਸ਼ਾਸਨ ਜਾਂ ਕੋਈ ਪੈਸੇ ਦਿੰਦਾ ਜਦੋਂ ਤੁਸੀਂ ਲਵਾਰਸ ਬੋਡੀ ਦਾ?
ਨਹੀਂ ਸਰ, ਪਹਿਲਾਂ ਪ੍ਰਸ਼ਾਸਨ ਸਾਨੂੰ ਦਿੰਦਾ ਹੁੰਦਾ ਸੀਗਾ, ਨਗਰ ਕੌਂਸਲ ਰਾਹੀਂ ਸਾਡੇ ਕੋਲ ਲੱਕੜ ਦੇ ਪੈਸੇ ਆਉਂਦੇ ਸੀਗੇ।
ਰਮੇਸ਼ ਕੁਮਾਰ ਦੇ ਮੁਤਾਬਿਕ ਉਹਨਾਂ ਨੂੰ ਨਗਰ ਕੌਂਸਲ ਤੋਂ ਵੀ ਕੋਈ ਪੈਸਾ ਨਹੀਂ ਮਿਲਦਾ ਤੇ ਨਾ ਹੀ ਪ੍ਰਸ਼ਾਸਨ ਤੋਂ ਕੋਈ ਮਦਦ ਮਿਲਦੀ ਹੈ, ਲੇਕਿਨ ਉਹ ਸਿਰਫ ਪੁੰਨ ਦਾ ਕੰਮ ਸਮਝ ਕੇ ਹੀ ਇਸ ਨੂੰ ਕਰ ਰਹੇ ਨੇ ਤੇ ਜੇਕਰ ਜ਼ਿਲ੍ਹੇ ਦੇ ਵਿੱਚ ਕੋਈ ਵੀ ਲਾਵਾਰਿਸ ਲਾਸ਼ ਮਿਲਦੀ ਹੈ ਤਾਂ ਉਸ ਦੇ ਅੰਤਿਮ ਸੰਸਕਾਰ ਦੇ ਲਈ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ।
ਟਾਈਮ ਵੀ ਕਿਤੇ ਵੀ ਆਪਣੇ ਸ਼ਹਿਰ ਦੇ ਡਿਸਟ੍ਰਿਕਟ ਸੰਗਰੂਰ ਦੇ ਖਨੌਰੀ ਤੱਕ ਡਿਸਟ੍ਰਿਕਟ ਸੰਗਰੂਰ ਆ ਜਾਂਦਾ ਜੀ। ਜੇ ਖਨੌਰੀ ਤੱਕ ਵੀ ਕੋਈ ਡੈੱਡ ਬੋਡੀ ਮਿਲਦੀ ਹੈ ਲਵਾਰਸ, ਉੱਥੇ ਦੇ ਜਿਨ੍ਹਾਂ ਨੂੰ ਡੈੱਡ ਬੋਡੀ ਦਿਖਦੀ ਹੈ ਉਹ ਪ੍ਰਸ਼ਾਸਨ ਨੂੰ ਇਤਲਾਹ ਕਰਦੇ ਨੇ ਜੀ। ਪ੍ਰਸ਼ਾਸਨ ਚੁੱਕ ਕੇ ਉਹਨਾਂ ਨੂੰ ਸਿਵਲ ਹਸਪੀਟਲ ਦੇ ਵਿੱਚ ਸੰਗਰੂਰ ਦੇ ਵਿੱਚ ਮੋਰਚਰੀ ਦੇ ਵਿੱਚ 72 ਘੰਟਿਆਂ ਲਈ ਸ਼ਨਾਖਤ ਲਈ ਰੱਖ ਦਿੰਦਾ ਹੈਗਾ। ਜਦੋਂ ਕਿਸੇ ਦੀ ਕੋਈ ਸ਼ਨਾਖਤ ਨਹੀਂ ਹੁੰਦੀ, ਨਗਰ ਕੌਂਸਲ ਦੇ ਰਾਹੀਂ ਉਹ ਡੈੱਡ ਬੋਡੀ ਮੈਨੂੰ ਸਪੁਰਦ ਕਰ ਦਿੰਦੇ ਨੇ।
ਤਾਂ ਲੱਗਦਾ ਵੀ ਹਾਂ, ਜਦੋਂ ਤੁਹਾਨੂੰ ਕਈ ਵਾਰ ਸੁਨੇਹਾ ਲੱਗਦਾ ਕੋਈ ਬੰਦਾ ਕਿਸੇ ਹੋਰ ਕੰਮ 'ਚ ਹੁੰਦਾ, ਤਾਂ ਤੁਸੀਂ ਸਾਰੇ ਕੰਮ ਛੱਡ ਕੇ ਆ ਜਾਂਦੇ ਹੋ ਆਪਣੇ?
ਸਰ, ਮੈਂ ਦੇਖੋ ਕਬੀਲਦਾਰ ਆਂਗਾ, ਮੇਰਾ ਪਰਿਵਾਰ ਬਹੁਤ ਵੱਡਾ ਹੈਗਾ। ਜੇ ਕੋਈ ਵੀ ਕੰਮ ਮੇਰਾ ਕੰਮ ਦੇ ਵਿੱਚ ਰੁਝੇਵਿਆਂ ਦੇ ਵਿੱਚ ਮੈਂ ਰੁੱਝਿਆ ਹੋਇਆ, ਕੋਈ ਸ਼ਾਦੀ, ਮੈਂ ਕਈ ਵਾਰ ਤਾਂ ਸਰ ਮੈਂ ਮੇਰੇ ਪਰਿਵਾਰ ਦੇ ਵਿੱਚ ਜਾਂ ਮੇਰੇ ਰਿਸ਼ਤੇਦਾਰ ਦੇ ਵਿੱਚ, ਮੇਰੇ ਦੋਸਤ, ਮੈਂ ਸ਼ਾਦੀਆਂ ਦੇ ਵਿੱਚ ਵੀ ਹੁੰਦਾ, ਮੈਂ ਜਿਸ ਟਾਈਮ ਮੈਨੂੰ ਇਹ ਚੀਜ਼ ਦਾ ਪਤਾ ਲੱਗ ਜਾਂਦਾ ਹੈਗਾ ਵੀ ਲਵਾਰਸ ਡੈੱਡ ਬੋਡੀ ਆ ਰਹੀ ਹੈ, ਮੈਂ ਸਾਰੇ ਕੰਮਕਾਰ ਸਾਰੀ ਖੁਸ਼ੀਆਂ ਛੱਡ ਕੇ ਇੱਧਰਲੇ ਪਾਸੇ ਆਉਣ ਦੀ ਕੋਸ਼ਿਸ਼ ਕਰਦਾ।
ਤਾਂ ਦੋਸਤ ਮਿੱਤਰ ਰਿਸ਼ਤੇਦਾਰ ਕਹਿੰਦੇ ਨਹੀਂ ਵੀ ਤੁਸੀਂ ਕਿਉਂ ਇਹ ਕੰਮ ਕਰਦੇ ਹੋ, ਕਿਉਂ ਤੁਸੀਂ ਮਰੇ ਖੱਪਿਆਂ 'ਚ ਹੱਥ ਪੈਰ ਪਾਉਂਦੇ ਹੋ?
ਸਰ, ਮੇਰੇ ਰਿਸ਼ਤੇਦਾਰ ਬਹੁਤ ਜ਼ਿਆਦਾ ਟੁੱਟ ਗਏ ਜੀ, ਮੇਰੇ ਰਿਸ਼ਤੇਦਾਰ ਦੋਸਤ ਮਿੱਤਰ ਬਹੁਤ ਜ਼ਿਆਦਾ ਟੁੱਟ ਗਏ ਵੀ ਤੁਸੀਂ ਇਹ ਸੰਸਕਾਰ ਲਵਾਰਸ ਡੈੱਡ ਬੋਡੀ ਸੰਸਕਾਰ ਹੀ ਕਿਉਂ ਕਰ ਰਹੇ ਹੋ, ਇਹ ਇੱਕ ਬਹੁਤ ਛੋਟਾ ਕੰਮ ਹੈ, ਲੇਕਿਨ ਸਰ ਮੈਨੂੰ ਆਪਣੇ ਆਪ ਨੂੰ, ਮੇਰੇ ਪਰਿਵਾਰ ਨੂੰ ਬਹੁਤ ਸੰਤੁਸ਼ਟੀ ਮਿਲਦੀ ਹੈ ਇਹ ਕੰਮ ਕਰਕੇ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।